ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਪਿੱਛੇ ਹੋ ਜਾ, ਵੀਡੀਓ ਖਰਾਬ ਕਰਕੇ ਰੱਖੀ। ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਠੰਡ ਹੋਈ ਪਈ ਹੈ, ਸਵੇਰ ਦੇ ਵੱਜ ਗਏ ਨੇ ਸਾਢੇ ਦਸ ਤੇ ਝਾੜੂ ਮੈਂ ਲਗਾ ਲਿਆ ਹੈ। ਪੋਚਾ ਲਗਾਉਣ ਦੀ ਤਾਂ ਕੋਈ ਸਲਾਹ ਨਹੀਂ ਹੈਗੀ ਹਲੇ, ਤੇ ਦੇਖਦੇ ਹਾਂ ਹੌਲੀ ਹੌਲੀ। ਹਾਏ ਹਾਏ, ਆ ਨਵਾਂ ਬੋਰਸ਼ ਖਰਾਬ ਕਰਤਾ, ਦੇਖੋ ਇਹਨੇ।
ਇਹ ਤਾਂ ਪਹਿਲਾਂ ਤੇ ਖਰਾਬ ਹੈ।
ਪਹਿਲਾਂ ਵੀ ਖਰਾਬ ਨਹੀਂ ਹੋਣੇ ਲੈ ਦੋ ਕਿੰਨੇ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ। ਤੇ ਬੱਚੇ ਬਹੁਤ ਸ਼ਰਾਰਤ ਕਰਦੇ ਨੇ।
ਨਹੀਂ ਯਾਰ।
ਬਸ ਬਾਹਰ ਬੈਠੇ ਸੀਗੇ ਵਿਹੜੇ 'ਚ, ਕਿ ਧੁੱਪ ਸੇਕ ਲਈਏ। ਇਹਨਾਂ ਨੂੰ ਹੋ ਗਈਆਂ ਛੁੱਟੀਆਂ, ਕਿਹਦੇ ਕਿਹਦੇ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਨੇ। ਬਸ ਬਹੁਤ ਦੁਖੀ ਕਰਦੇ ਨੇ ਬੱਚੇ। ਨਾਲੇ ਜੈਸਮੀਨ, ਜੈਸਮੀਨ ਨਾ ਲੋ। ਤੇ ਬਸ ਹੁਣ ਮੈਂ ਘਰ ਦੇ ਛੋਟੇ ਮੋਟੇ ਜਿਹੜੇ ਕੰਮ ਹੈ ਉਹ ਕਰੂੰਗੀ, ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ।
ਦਿਲ में ऐसा ਲਾਲ
ਤੁਸੀਂ ਵੀਡੀਓ ਪੂਰੀ ਦੇਖਣੀ ਹੈ ਤੇ ਫੁੱਲ ਸਪੋਰਟ ਕਰਨਾ। ਆਖਿਰ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੁੰਦਾ। ਇਹ ਮੈਨੂੰ ਕਹਿੰਦੇ ਹਿੰਦੀ 'ਚ ਵਲੌਗ ਬਣਾਉਣੇ ਸੀਗੇ ਤੂੰ, ਹਨਾ ਵੀ ਹਿੰਦੀ 'ਚ ਵੀ ਸਾਰੇ ਹੀ ਦੇਖਦੇ ਨੇ। ਮੈਂ ਕਿਹਾ ਪੰਜਾਬੀ ਵੀ ਬਥੇਰੇ ਨੇ, ਪੰਜਾਬੀ ਵੀ ਬਹੁਤ ਦੇਖਦੇ ਨੇ। ਕਿਹਾ ਨਾ ਤੁਸੀਂ ਏਦਾਂ ਹੈ, ਤੁਸੀਂ ਕਿਹਾ ਨਾ ਏਦਾਂ? ਤੁਸੀਂ ਕਹੋ ਕਿ ਮੇਰੇ ਸਿਰ ਦੀ ਮਾਲਿਸ਼ ਕਰਕੇ ਲਿਆ ਕੇ ਗੱਡੀ ਲੈ ਕੇ ਹਈਆ।
ਜੇ ਕੰਮ ਖਰਾਬ ਨੇ।
ਆ ਲੈ, ਆ ਲੈ।
ਕਿਆ ਕਹਿ ਰਹੇ?
ਵਾਲਾਂ ਦੀ ਮਾਲਿਸ਼ ਹੁੰਦੀ ਏਦਾਂ।
ਵਾਲਾਂ ਦੀ ਕਰਨੀ ਹੈ।
ਐ ਹੁੰਦੀ ਸਿਰ ਦੀ।
ਲੈ ਏਦਾਂ ਲੱਗੀ ਕਰਾਂ ਇੱਕ ਵਾਰ ਕਹਿ ਦੋ ਪਲੀਜ਼।
ਹਮ।
ਵਾਲ ਤਾਂ ਸਾਡੇ ਹੈ ਨਹੀਂ, ਤੁਹਾਡੇ ਵਾਲ ਇੰਨੇ ਕਾਲੇ ਕਿੱਦਾਂ?
ਜੈਕ ਦੇ ਬਾਲਾਂ ਵਾਲੇ।
मेरे घने और काले बालों का राज है सरसों का तेल।
ਕਹਿੰਦੇ ਮੇਰੇ घने और काले बालों का राज है सरसों का तेल।
ਗੱਗੀ, ਮੈਨੂੰ
ਗੱਗੀ ਲਿਆ ਦੇ ਚੀਜੀ,
ਮੈਂ ਇੱਕ ਘੰਟੇ ਤੋਂ ਮਿੰਨਤਾਂ ਕਰ ਰਹੀ ਹਾਂ।
ਗੱਗੀ ਲਿਆ ਦੇ,
ਮੇਰੇ ਬਾਲਾਂ ਦੀ ਯਾਰ ਨਹੀਂ ਮੈਂ ਇੱਜ਼ਤ ਨਹੀਂ ਹੈਗੀ ਮੇਰੀ।
ਤੇਰੀ ਬਹੁਤ ਇੱਜ਼ਤ ਹੈ।
ਮੈਂ ਕੀ ਮਿੰਨਤਾਂ ਕਰਦੀ ਆ, ਮੈਨੂੰ ਕੁਝ ਨਹੀਂ ਕਹਿੰਦੀ। ਆਪੇ ਨਾ ਖਾਣਾ ਹੁੰਦਾ ਤੇ ਭੁੱਖੜ ਕੇ ਆਪੇ ਚੱਲ ਜਾਂਦਾ ਹੈ।
ਬੰਦੇ ਦੀ ਇੱਜ਼ਤ ਹੋਣੀ ਚਾਹੀਦੀ।
ਤੂੰ ਬੰਦਾ ਹੈ?
ਮਰਦ ਹਾਂ।
ਗੱਗੀ ਵੀਡੀਓ ਬੰਦ ਕਰ ਦੇ। ਗਾਇਸ, ਮੈਂ ਨਾ ਦਾਲ ਬਣਾਉਣ ਲੱਗੀ ਸੀ ਤੇ ਥੋੜੇ ਜਿਹੇ ਭਾਂਡੇ ਪਏ ਨੇ ਧੋਣ ਵਾਲੇ, ਤੇ ਉਹ ਧੋ ਲੈਂਦੀ ਆ ਤੇ ਦਾਲ ਬਣਾ ਲੈਂਦੀ ਆ। ਤੇ ਦਾਲ ਮੈਂ ਬਣਾਉਣ ਲੱਗੀ ਆ ਮਾਹਾਂ ਦੀ, ਮਾਹਾਂ ਛੋਲਿਆਂ ਦੀ ਦਾਲ। ਤੁਹਾਡੇ ਪਤਾ ਨਹੀਂ ਕੀ ਕਹਿੰਦੇ ਨੇ, ਤੁਸੀਂ ਦੱਸਿਓ ਵੀ ਤੁਹਾਡੇ ਕੀ ਕਹਿੰਦੇ ਨੇ। ਤੇ ਬਸ ਮੈਂ ਨਾ ਦਾਲ ਧੋ ਲਵਾਂ।
ਸਾਡੇ ਜੈਸਮੀਨ ਦੇ ਪਾਪਾ ਨੂੰ ਨਾ ਇਹ ਵਾਲੀ ਦਾਲ ਬਹੁਤ ਪਸੰਦ ਹੈ। ਥੋੜੇ ਜਿਹੇ ਦਿਨਾਂ ਬਾਅਦ ਹੀ ਕਹਿ ਦਿੰਦੇ ਨੇ, ਚਾਰ ਪੰਜ ਦਿਨਾਂ ਬਾਅਦ ਦਾਲ ਬਣਾ ਦੇ ਅੱਜ। ਤੇ ਮੈਂ ਪਹਿਲਾਂ ਕਹਿੰਦੇ ਸੀਗੇ, ਅਸੀਂ ਤਾਂ ਰਾਤ ਮੇਥੀ ਵਾਲੀਆਂ ਰੋਟੀਆਂ ਬਣਾਈਆਂ ਸੀਗੀਆਂ ਤੇ ਕਹਿਣ ਲੱਗ ਗਏ ਕਿ ਅੱਜ ਵੀ ਮੇਥੀ ਵਾਲੀ ਰੋਟੀ ਬਣਾ ਲੈ, ਪਰ ਮੇਰੇ ਨਾ ਇੱਥੇ ਅੱਗੇ ਆ ਜਿਹਾ ਲੱਗ ਜਾਂਦਾ, ਜਲਨ ਜਿਹੀ ਲੱਗੀ ਪਈ ਸੀਗੀ ਅੰਦਰ, ਏਦਾਂ ਲੱਗਦਾ ਸੀਗਾ ਕਿ ਜਿੱਦਾਂ ਨਾ ਉਹ ਕਰ ਲਾਂ ਮੈਂ, ਪਾਣੀ ਪੀ ਜਾਵਾਂ, ਪਾਣੀ ਪੀ ਜਾਵਾਂ। ਮੈਂ ਨਾ ਹੁਣ ਇੱਕ ਦਿਨ ਛੱਡ ਕੇ ਵਲੌਗ ਪਾਉਂਦੀ ਆ ਤੇ ਤੁਸੀਂ ਨਾ ਜ਼ਰੂਰ ਸਪੋਰਟ ਕਰਿਆ ਕਰੋ, ਠੀਕ ਹੈ? ਤੁਸੀਂ ਵਲੌਗ ਨੂੰ ਦੇਖਿਆ ਕਰੋ। ਤੇ ਹੁਣ ਅਸੀਂ ਹਲਦੀ ਵੀ ਪਾ ਲਾਂਗੇ, ਹਲਦੀ ਔਰ ਨਮਕ। ਨਮਕ ਵਾਸਤੇ ਤਾਂ ਡੱਬਾ ਨਹੀਂ ਸੀਗਾ ਤੇ ਡੱਬਾ ਮੈਂ ਲਿਆਂਦਾ ਤੇ ਡੱਬਾ ਦੇਖ ਲਓ ਕਿੱਡਾ ਬੜਾ ਆ ਗਿਆ, ਜੋ ਸਰਫ ਪਾ ਕੇ ਰੱਖਣਾ ਹੁੰਦਾ। ਜੇ ਨਮਕ ਜ਼ਿਆਦਾ ਪੈ ਜਾਵੇ ਨਾ ਤੇ ਇਹ ਨਾ ਹੋਟਲ ਤੇ ਤੁਰ ਪੈਂਦੇ ਨੇ ਵੀ ਹੋਟਲ ਤੇ ਜਾ ਕੇ ਰੋਟੀ ਖਾ ਕੇ ਆਂਦਾ, ਇਹਨਾਂ ਨੂੰ ਬਹਾਨਾ ਚਾਹੀਦਾ ਹੁੰਦਾ, ਕਿਉਂਕਿ ਇਹ ਨਮਕ ਬਹੁਤ ਘੱਟ ਖਾਂਦੇ ਨੇ। ਮੈਨੂੰ ਆਦਤ ਹੈ, ਮੈਂ ਨਮਕ ਬਹੁਤ ਜ਼ਿਆਦਾ ਖਾਂਦੀ ਆ। ਮੈਂ ਤੇ ਬਾਅਦ ਮੈਨੂੰ ਐ ਫਿੱਕੀ ਫਿੱਕੀ ਸਬਜ਼ੀ ਤਾਂ ਮੈਨੂੰ ਐ ਲੱਗਦੀ ਰਹਿੰਦੀ ਕਿ ਜਿੱਦਾਂ ਨਾ ਕੁਛ ਪਾਇਆ ਹੀ ਨਹੀਂ ਹੁੰਦਾ, ਪਾਣੀ 'ਚ ਚੁੱਭੀਆਂ ਮਾਰੀ ਜਾਂਦੀ ਹੁੰਦੀ ਆ। ਆਪਣੀ ਆਪਣੀ ਪਸੰਦ ਹੁੰਦੀ ਹੈ ਨਾ, ਤੇ ਮੈਨੂੰ ਨਮਕ ਵਾਲੇ ਵੀ ਜ਼ਿਆਦਾ ਪਸੰਦ ਆ। ਤੇ ਬਸ ਮੈਂ ਇਹਨੂੰ ਉਹ ਕਰ ਲਾਂ, ਥੋੜੇ ਜਿਹੇ ਭਾਂਡੇ ਨੇ ਧੋਣ ਵਾਲੇ ਤੇ ਇਹ ਧੋ ਲਾਂ। ਗਲਾਸ ਗਲੂਸ ਪਤਾ ਨਹੀਂ। ਜੈਸਮੀਨ, ਗਲਾਸ ਲਿਆ ਲੱਭ ਕੇ। ਤੇਲ ਵੀ ਨਹੀਂ ਹੈਗਾ ਹਾਲੇ, ਤੇਲ ਮੰਗਾਣਾ ਹੈ ਇਹਨਾਂ ਤੋਂ, ਦੇਖੋ ਲਿਆ ਕੇ ਦਿੰਦੇ ਆ ਕਿ ਨਹੀਂ। ਭਾਂਡੇ ਵੀ ਧੋ ਲਈਏ। ਨਿਆਣੇ ਨਾ ਗਲਾਸਾਂ ਦੇ ਵਿੱਚ ਮਿੱਟੀ ਮੁੱਟੀ ਪਾ ਕੇ ਰੱਖ ਦਿੰਦੇ ਨੇ, ਮਿੱਟੀ ਨਾਲ ਬਹੁਤ ਖੇਡਦੇ ਨੇ। ਬਾਹਰ ਤੋਂ ਵੀ ਲਿਆ ਲਿਆ ਕੇ ਗਲਾਸ ਭਰੇ ਪਏ ਨੇ ਮਿੱਟੀ ਨਾਲ। ਉਦਾਂ ਮੈਂ ਪਾਣੀ ਵੀ ਰੱਖਿਆ ਵਾ ਗਰਮ, ਕਿ ਗਰਮ ਪਾਣੀ ਨਾਲ ਧੋ ਹੋ ਜੂਗੇ। ਵੈਸੇ ਮੈਂ ਅੱਧੇ ਭਾਂਡੇ ਤਾਂ ਧੋਤੇ ਸੀ, ਭਾਂਡੇ ਬਹੁਤ ਸੀਗੇ ਧੋਣ ਵਾਲੇ। ਸੈਲਫ ਵੀ ਸਾਫ਼ ਕਰ ਲਾ। ਠੰਡ ਬਹੁਤ ਹੋਈ ਪਈ, ਠੰਡੇ ਪਾਣੀ ਦਾ ਹੱਥ ਲਾਉਣ ਨੂੰ ਵੀ ਨੀ ਜੀ ਕਰਦਾ।
ਜੈਸਮੀਨ, ਇਹਨਾਂ ਦੇ ਤੇ ਕੁੰਡਾ ਕੋਟ ਨਾ ਲਿਆਈ। ਪਾਣੀ ਗਰਮ ਹੋ ਗਿਆ। ਜਿਹੜੇ ਥੋੜੇ ਬਹੁਤੇ ਭਾਂਡੇ ਹੋਰ ਹੋਣਗੇ, ਗਲਾਸ ਗਲੂਸ ਹੈ ਨਾ, ਉਹ ਮੈਂ ਇਹਦੇ ਨਾਲ ਧੋ ਲੂੰਗੀ ਪਾਣੀ ਨਾਲ ਤੇ ਗੈਸ ਨੂੰ ਸਾਫ਼ ਕਰ ਦਈਏ। ਹਾਏ, ਕੀ ਹੋ ਗਿਆ? ਹਾਏ, ਮੇਰਾ ਹੱਥ ਸੜ ਗਿਆ। ਕਿਉਂ ਚੱਕ ਰਹੇ ਥੇ ਫਿਰ? ਕਿਉਂ ਚੱਕ ਰਹੇ ਥੇ? ਵੀਡੀਓ ਬੰਦ ਕਰੋ ਹੈ। ਸਟਾਰਟ। ਹੋਰ ਮੇਰੇ ਦਿਮਾਗ ਚੋਂ ਨਿਕਲ ਗਿਆ ਕਿ ਮੈਂ ਗੈਸ ਤੇ ਪਾਣੀ ਰੱਖਿਆ ਸੀ, ਉਹ ਨਾ ਗਰਮ ਸੀਗਾ, ਹੱਥ ਮੱਚ ਗਿਆ ਮੇਰਾ। ਹੁਣ ਮੈਂ ਨਾ ਬਸ ਇਹ ਕਰਕੇ ਫਿਰ ਮੈਂ ਨੂਣ ਰਗੜੂੰਗੀ ਤੇ ਮੈਂ ਤੁਹਾਨੂੰ ਵੀ ਦੱਸੂੰਗੀ ਕਿ ਅਸੀਂ ਜਿਹੜਾ ਨਮਕ ਹੈ ਉਹ ਕਿਵੇਂ ਰਗੜ ਕੇ ਰੱਖਦੇ ਆ। ਕਈ ਵਾਰ ਨਾ ਰੋਟੀ ਖਾਣੀ ਹੁੰਦੀ ਹੈ, ਦਹੀਂ ਚ ਪਾਣਾ ਹੁੰਦਾ, ਲੱਸੀ ਚ ਪਾਣਾ ਹੁੰਦਾ, ਤੇ ਮੈਂ ਉਹ ਵੀ ਤੁਹਾਨੂੰ ਦੱਸੂੰਗੀ ਕਿ ਕਿੱਦਾਂ ਰਗੜਦੇ ਆ। ਹਾਏ ਹਾਏ, ਮੇਰਾ ਹੱਥ ਮੱਚ ਗਿਆ, ਜਲ ਗਈਆਂ ਉਂਗਲੀਆਂ।
ਬਸ ਇੱਥੇ ਮੈਂ ਨਾ ਜੀਰਾ ਪਾ ਲਿਆ ਸੀਗਾ, ਮਤਲਬ ਕਿ ਦੋ ਚਮਚ ਜੀਰੇ ਦੇ ਪਾਏ ਸੀਗੇ ਬੜੇ, ਅਤੇ ਬਸ ਫਿਰ ਮੈਂ ਉਹਨੂੰ ਲੱਗ ਗਈ ਸੀ ਰਗੜਨ। ਮੈਨੂੰ ਨਾ ਇਹ ਨਮਕ ਦੱਸਿਆ ਸੀਗਾ ਮੰਮੀ ਨੇ ਕਿ ਤੂੰ ਐਵੇਂ ਐਵੇਂ ਰਗੜ ਲਈ, ਅਤੇ ਉਹ ਨਾ ਜਦੋਂ ਵੀ ਮੈਂ ਜਾਂਦੀ ਹੁੰਦੀ ਹਾਂ, ਮੈਂ ਉੱਥੇ ਦਹੀਂ 'ਚ ਪਾ ਕੇ ਖਾਂਦੀ ਹੁੰਦੀ ਹਾਂ ਅਤੇ ਮੈਨੂੰ ਬੜਾ ਸਵਾਦ ਲੱਗਦਾ। ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਤੁਸੀਂ ਕੀ ਕੀ ਪਾਉਂਦੇ ਹੁੰਦੇ ਹੋ? ਉਹ ਤਾਂ ਅਦਰਕ ਵਗੈਰਾ ਵੀ ਪਾਉਂਦੇ ਆ, ਅਤੇ ਅਦਰਕ ਮੇਰੇ ਕੋਲ ਹੈ ਨਹੀਂ ਸੀਗਾ, ਤਾਂ ਕਰਕੇ ਮੈਂ ਅਦਰਕ ਸਕਿੱਪ ਕਰ ਦਿੱਤਾ। ਫਿਰ ਮੈਂ ਕਿਹਾ ਛੱਡੋ, ਅਦਰਕ ਕਾਹਨੂੰ ਪਾਉਣਾ, ਪਰ ਇਹਨੂੰ ਰਗੜਨਾ, ਮੇਰੇ ਤਾਂ ਮੋਢੇ ਦੁਖਣ ਲੱਗ ਗਏ ਸੀਗੇ। ਅਤੇ ਮੈਂ ਜੀਰੇ ਨੂੰ ਨਾ ਐਨ ਚੰਗੀ ਤਰ੍ਹਾਂ ਜੀਰੇ ਦਾ ਜਿਹੜਾ ਹੈਗਾ ਉਹ ਬਣਾ ਲਿਆ ਸੀਗਾ, ਕੀ ਕਹਿੰਦੇ ਹੁੰਦੇ ਉਹਨੂੰ, ਚੂਰਾ ਜਿਹਾ ਜੋ ਵੀ ਹੁੰਦਾ ਹੈ, ਪੇਸਟ ਜਿਹਾ, ਐਨ ਚੰਗੀ ਤਰ੍ਹਾਂ ਮੈਂ ਇਹਨੂੰ ਪਾਊਡਰ ਪਾਊਡਰ ਸੋਰੀ ਪਾਊਡਰ ਬਣਾ ਲਿਆ ਸੀਗਾ ਅਤੇ ਐਨ ਵਧੀਆ ਰਗੜ ਹੋ ਗਿਆ ਸੀਗਾ। ਉਹ ਤੋਂ ਬਾਅਦ ਮੈਂ ਇਹਦੇ ਵਿੱਚ ਮਿਰਚਾਂ ਪਾ ਲੂੰਗੀ। ਮੈਂ ਨਾ ਦਸ ਮਿਰਚਾਂ ਪਾਈਆਂ ਨੇ ਇਹਦੇ ਵਿੱਚ, ਅਤੇ ਇਹ ਦਸ ਮਿਰਚਾਂ ਪਾਈਆਂ ਨੂਣ ਦੇ ਹਿਸਾਬ ਨਾਲ। ਅਤੇ ਫਿਰ ਮੈਂ ਹੁਣ ਮਿਰਚਾਂ ਨੂੰ ਚੰਗੀ ਤਰ੍ਹਾਂ ਰਗੜ ਲਊਂਗੀ। ਅਤੇ ਮੈਂ ਗਿਣ ਕੇ ਹੀ ਮਿਰਚਾਂ ਪਾਈਆਂ ਨੇ। ਮੈਂ ਨਾ ਮੂੰਹ ਪਰਾਂ ਨੂੰ ਰੱਖਿਆ ਸੀਗਾ, ਕਈ ਵਾਰ ਨਾ ਹੈ ਨਾ ਮਿਰਚ ਦਾ ਦਾਣਾ ਜਿਹਾ ਅੱਖ ਦੇ ਵਿੱਚ ਹੈ ਨਾ, ਇੱਦਾਂ ਜਦੋਂ ਅਸੀਂ ਮਿਰਚਾਂ ਨੂੰ ਰਗੜਦੇ ਹੁੰਦੇ ਹਾਂ ਅਤੇ ਦਾਣਾ ਜਿਹਾ ਅੱਖ 'ਚ ਚਲੇ ਜਾਂਦਾ, ਫਿਰ ਬੜੀ ਦਿੱਕਤ ਹੁੰਦੀ ਆ ਹੈ ਨਾ, ਅਤੇ ਪਾਣੀ ਦੇ ਨਾਲ ਨਾਲ ਸੀਣ ਵੀ ਨਿਕਲ ਜਾਂਦਾ। ਤਾਂ ਕਰਕੇ ਫਿਰ ਮੈਂ ਮਿਰਚਾਂ ਨਾ ਪਰਾਂ ਨੂੰ ਮੂੰਹ ਕਰਕੇ ਹੀ ਰਗੜੀਆਂ ਸੀਗੀਆਂ। ਉੱਧਰ ਨਾ ਮੈਂ ਦਾਲ ਧਰੀ ਹੈ ਅਤੇ ਦਾਲ ਦੀਆਂ ਸੀਟੀਆਂ, ਮਤਲਬ ਕੁੱਕਰ ਦੀਆਂ ਸੀਟੀਆਂ ਵੱਜਣ ਲੱਗੀਆਂ ਹੋਈਆਂ, ਅਤੇ ਮੈਂ ਵੋਇਸ ਓਵਰ ਮੈਂ ਬਾਅਦ ਵਿੱਚ ਕਰਨ ਲੱਗੀ ਸੀ, ਉਹਦੀ ਕੁੱਕਰ ਦੀ ਆਵਾਜ਼ ਵੀ ਵਿੱਚ ਆਈ ਜਾਂਦੀ ਸੀਗੀ, ਕਿਉਂਕਿ ਮੈਂ ਦਾਲ ਧਰੀ ਹੋਈ ਸੀਗੀ। ਫਿਰ ਵੋਇਸ ਓਵਰ ਦੇ ਮੈਂ ਕਿਹਾ ਚਲੋ ਬਾਅਦ ਵਿੱਚ ਹੀ ਕਰ ਲੂੰਗੀ। ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਬਸ ਹੁਣ ਮੈਂ ਮਿਰਚਾਂ ਰਗੜ ਲਈਆਂ ਤੇ ਇਹਦੇ ਵਿੱਚ ਨਾ ਮੈਂ ਨੂਣ ਪਾ ਲੂੰਗੀ। ਨੂਣ ਦੇ ਪੰਜ ਚਮਚ ਪਾਉਂਗੀ ਦੂਜੇ ਦੇ ਚਿੱਟੇ ਦੇ, ਤੇ ਥੋੜ੍ਹਾ ਜਿਹਾ ਪਾ ਲੂੰਗੀ ਕਾਲਾ ਨਮਕ। ਕਾਲਾ ਨਮਕ ਵੀ ਲਿਆਂਦਾ ਹੋਇਆ, ਤੇ ਮੰਮੀ ਨੇ ਕਿਹਾ ਸੀਗਾ ਵੀ ਜਿੰਨਾ ਕੁ ਉਹ ਪਾਏਂਗੀ ਓਨਾ ਕੁ ਤੂੰ ਕਾਲਾ ਨਮਕ ਪਾ ਲਈ। ਤਾਂ ਕਰਕੇ ਫਿਰ ਮੈਂ ਸੇਮ ਸੇਮ ਕਿ ਕੰਟੈਂਟ ਹੀ ਕਿਆ ਹੁੰਦਾ ਉਹ ਵੀ ਜੋ ਮਤਲਬ ਮੈਂ ਸਿੱਖਦੀ ਪਈ ਹਾਂ ਇੰਗਲਿਸ਼, ਠੀਕ ਹੈ, ਉਹ ਨਾ ਕਰਿਓ। ਤੇ ਉਹ ਉਹਦੇ ਵਿੱਚ ਪਾ ਲਿਆ ਮੈਂ ਜਿੰਨਾ ਕੁ ਚਿੱਟਾ ਨੂਣ ਪਾਇਆ ਓਨਾ ਕੁ ਮੈਂ ਕਾਲਾ ਪਾ ਲਿਆ। ਤੇ ਉਸ ਤੋਂ ਬਾਅਦ ਬਸ ਮੈਂ ਇਹਨਾਂ ਨੂੰ ਰਗੜਨ ਲੱਗ ਗਈ ਸੀਗੀ, ਕੁੱਟਣ ਲੱਗ ਗਈ ਸੀ। ਸਾਡੇ ਤਾਂ ਕੁੰਡਾ ਘੋਟਣਾ ਕਹਿੰਦੇ ਨੇ, ਤੁਹਾਡੇ ਕੀ ਕਹਿੰਦੇ ਨੇ? ਮਤਲਬ ਸਾਡੇ ਦੁਆਬੇ 'ਚ ਕੁੰਡਾ ਘੋਟਣਾ ਹੀ ਕਹਿੰਦੇ ਨੇ, ਹੈ ਨਾ। ਤੇ ਬਸ ਹਾਏ ਰੱਬਾ, ਕੁੰਡਾ ਜਿਹੜਾ ਸਾਡਾ ਘੋਟਣਾ ਕੁੰਡਾ ਹੈ ਨਾ, ਉਹ ਮੈਨੂੰ ਲੱਗਦਾ ਉਹ ਛੋਟਾ ਹੈ ਤੇ ਸਮਾਨ ਜਿਹੜਾ ਹੈ ਨਾ ਮੈਂ ਪਾ ਲਿਆ ਉਹ ਜ਼ਿਆਦਾ। ਮੈਂ ਮੰਮੀ ਹੁਣਾਂ ਨੇ ਆਉਣਾ ਤੇ ਮੈਂ ਮੰਮੀ ਹੁਣਾਂ ਨੂੰ ਕਹੂੰਗੀ ਕਿ ਸਾਡੇ ਵਾਸਤੇ ਨਾ ਕੁੰਡਾ ਘੋਟਣਾ ਲੈ ਕੇ ਆਓ, ਕਿਉਂਕਿ ਇੱਥੇ ਨਹੀਂ ਮਿਲਦਾ, ਮਿਲਦਾ ਵੀ ਹੋਊਗਾ ਕਦੇ ਪਤਾ ਨਹੀਂ ਕੀਤਾ। ਤੇ ਬਸ ਫਿਰ ਮੈਂ ਇਹਦੇ ਵਿੱਚ ਜਿਹੜੀ ਮੇਥੀ ਹੈਗੀ ਆ ਨਾ ਸੁੱਕੀ, ਉਹ ਪਾ ਲਈ ਸੀ। ਇਹ ਨਾ ਮੈਂ ਮੇਥੀ ਮੰਗਾਈ ਗੱਗੀ ਨੂੰ, ਮੈਂ ਕਿਹਾ ਮੇਥੀ ਲਿਆ ਦੀ, ਤੇ ਗੱਗੀ ਉਹ ਦੂਏ ਮੇਥੀ ਚੱਕ ਲਿਆਇਆ ਸੀਗਾ, ਸੁੱਕੇ ਮੇਥੇ ਜਿਹੜੇ ਮੇਥੇ ਹੁੰਦੇ ਉਹ ਚੱਕ ਲਿਆਇਆ ਸੀਗਾ। ਮੈਂ ਮੈਂ ਕਿਹਾ ਭਰਾਵਾ ਇਹਨੂੰ ਮੋੜ ਕੇ ਆ, ਤੂੰ ਦੂਈ ਹਰੀ ਮੇਥੀ ਲੈ ਕੇ ਆ, ਹੈ ਨਾ। ਫਿਰ ਉਹ ਲੈ ਕਹਿੰਦਾ ਰੱਖ ਲਓ ਮੰਮੀ, ਫਿਰ ਕੀ ਹੋ ਗਿਆ। ਮੈਂ ਕਿਹਾ ਤੂੰ ਜਾਣਦਾ ਕਿ ਨਹੀਂ, ਹੈ ਨਾ। ਤੇ ਬਸ ਫਿਰ ਇਹਦੇ ਵਿੱਚ ਹੈ ਨਾ ਮੈਂ ਸਾਰਾ ਸਮਾਨ ਪਾਤਾ ਸੀ, ਪਰ ਮੇਰਾ ਮੋਢਾ ਦੁਖਣ ਲੱਗ ਗਿਆ ਸੀ, ਮੇਰੇ ਤੇ ਕਿੱਥੇ ਘੁੱਟ ਡਿੱਗੀ ਜਾਂਦਾ ਸੀ ਥੱਲੇ, ਹੈ ਨਾ। ਫਿਰ ਮੈਂ ਜੈਸਮੀਨ ਨੂੰ ਹਾਕ ਮਾਰੀ, ਮੈਂ ਕਿਹਾ ਜੈਸਮੀਨ ਕੌਲੀਆਂ ਫੜਾ ਦਿਓ, ਤੇ ਗੱਲਬਾਤ ਬਣੀ ਨਹੀਂ, ਮੇਰਾ ਤਾਂ ਮੋਢਾ ਦੁਖਣ ਲੱਗ ਗਿਆ, ਹੈ ਨਾ। ਤੇ ਬਸ ਫਿਰ ਮੈਂ ਨਾ ਅੱਧਾ ਵਿੱਚ ਤੇ ਕੱਢ ਲਿਆ ਸੀ, ਥੋੜ੍ਹਾ ਥੋੜ੍ਹਾ ਕਰਕੇ ਰਗੜ ਲੂੰਗੀ, ਹੈ ਨਾ। ਪਰ ਮੈਨੂੰ ਨੂਣ ਰਗੜਿਆ ਵਾ ਬਹੁਤ ਪਸੰਦ ਹੈ। ਪਹਿਲਾਂ ਵੀ ਮੈਂ ਰਗੜਿਆ ਸੀਗਾ ਇੱਕ ਵਾਰ, ਬਹੁਤ ਟੇਸਟੀ ਬਣਿਆ ਸੀ, ਪਰ ਮੈਂ ਛੇਤੀ ਮੁਕਾ ਦਿੰਦੀ ਹਾਂ। ਇਹ ਕਹਿੰਦੇ ਤੂੰ ਖਾ ਜਾਂਦੀ ਹੈ ਨੂਣ। ਮੈਂ ਨੂਣ ਬਹੁਤ ਖਾਂਦੀ ਹਾਂ। ਸਾਡੇ ਨੂਣ ਕਹਿੰਦੇ ਨੇ, ਤੁਹਾਡੇ ਲੂਣ ਕਹਿੰਦੇ ਨੇ, ਸਾਡੇ ਨੂਣ ਕਹਿੰਦੇ ਨੇ। ਤੇ ਮੈਂ ਬਹੁਤ ਮੈਨੂੰ ਪਸੰਦ ਹੈ, ਜਿੱਦਾਂ ਮੈਂ ਸਵੇਰ ਨੂੰ ਨਾ ਉੱਠ ਕੇ ਜਦੋਂ ਵੀ ਚਾਹ ਪੀਣੀ ਹੁੰਦੀ ਹੈ ਦਸ ਕੁ ਵਜੇ, ਉੱਦਾਂ ਮਤਲਬ ਸਵੇਰੇ ਜਿਹੜੀ ਚਾਹ ਪੀਣੀ ਉਹ ਨਹੀਂ ਜਿਹੜੀ ਦਸ ਕੁ ਵਜੇ ਕੰਮ ਕੁੰਮ ਮੁਕਾ ਕੇ ਚਾਹ ਪੀਂਦੀ ਹੁੰਦੀ। ਮੈਨੂੰ ਆਦਤ ਹੈ ਕਿ ਰਾਤ ਦੀ ਜਿਹੜੀ ਰੋਟੀ ਹੁੰਦੀ ਹੈ ਨਾ, ਉਹਨੂੰ ਗਰਮ ਕਰਕੇ ਘੇ ਘੂ ਲਾ ਕੇ, ਦੇਸੀ ਘਿਓ ਲਾ ਕੇ, ਹੈ ਨਾ, ਤੇ ਨੂਣ ਪਾ ਕੇ ਖਾਵਾਂ, ਖਾਂਦੀ ਹਾਂ ਮੈਂ। ਮੈਂ ਖਾਂਦੀ ਹਾਂ, ਸ਼ੁਰੂ ਤੋਂ ਹੀ ਖਾਂਦੀ ਹਾਂ। ਮਤਲਬ ਮੰਮੀ ਮੇਰੇ ਕਹਿੰਦੇ ਹੁੰਦੇ ਵੀ ਇਹਦੇ ਨਾਲ ਨਾ ਕੀ ਹੈ, ਸ਼ੂਗਰ ਨਹੀਂ ਕਹਿੰਦੇ ਹੁੰਦਾ ਵੀ, ਹੈ ਨਾ, ਸ਼ੂਗਰ ਵੀ ਨਹੀਂ ਹੁੰਦਾ ਜੇ ਤੁਸੀਂ ਰਾਤ ਦੀ ਰੋਟੀ ਗਰਮ ਕਰਕੇ ਖਾਓਗੇ। ਇਸ ਕਰਕੇ ਮੈਂ ਤਾਂ ਰਾਤ ਦੀ ਰੋਟੀ ਸਵੇਰ ਨੂੰ ਖਾਂਦੀ ਹੀ ਖਾਂਦੀ ਹਾਂ। ਮੈਨੂੰ ਇਹੀ ਡਰ ਰਹਿੰਦਾ ਕਿਉਂਕਿ ਮੈਂ ਮਿੱਠਾ ਵੀ ਬਹੁਤ ਖਾਂਦੀ ਹਾਂ, ਨੂਣ ਵੀ ਬਹੁਤ ਖਾਂਦੀ, ਮੈਨੂੰ ਐਂ ਹੁੰਦਾ ਵੀ ਕਿਤੇ ਸ਼ੂਗਰ ਹੀ ਨਾ ਹੋ ਜਾਵੇ, ਹੋਰ ਕਿਤੇ ਭਰੀ ਜਵਾਨੀ 'ਚ ਲੁੜ ਕੇ ਜਾਵਾਂ ਮੈਂ। ਤੇ ਮੈਂ ਨਾ ਥੋੜ੍ਹਾ ਥੋੜ੍ਹਾ ਮੇਰਾ ਇੱਥੇ ਮੋਢਾ ਦੁਖਣ ਲੱਗ ਗਿਆ ਸੀਗਾ।
ਅਤੇ ਕਿੱਥੇ ਕੰਮ ਕਿੱਥੇ ਹੁੰਦੇ ਨੇ ਹੁਣ, ਸਰੀਰਾਂ 'ਚ ਜਾਨ ਨਹੀਂ ਹੈਗੀ ਹੁਣ, ਪਹਿਲੇ ਵਾਲੀ ਗੱਲਬਾਤ ਤੇ ਰਹੀ ਨਹੀਂ, ਹੈ ਨਾ। ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਤਾਂ ਕਿਤੇ ਹੱਟੇ ਕੱਟੇ ਹੁੰਦੇ ਸੀਗੇ, ਉਹ ਵਾਹਵਾ ਕੰਮ ਕਰਦੇ ਸੀ ਭਾਈ। ਆਪਾਂ ਤੋਂ ਜਿਹੜੇ ਅੱਜ ਕੱਲ੍ਹ ਦੇ ਨੇ, ਖੁਰਾਕਾਂ ਹੀ ਨਹੀਂ ਹੈਗੀਆਂ, ਮਿਲਾਵਟੀ ਚੀਜ਼ਾਂ ਨੇ, ਹੈ ਨਾ, ਸਾਰੀਆਂ ਹੀ ਸਬਜ਼ੀਆਂ ਨੂੰ ਟੀਕੇ ਲੱਗੇ ਹੁੰਦੇ ਆ, ਕੀ ਖਾ ਕੀ ਲੈਣਾ, ਹੈ ਨਾ, ਕੋਈ ਚੀਜ਼ ਨਹੀਂ ਢੰਗ ਦੀ ਹੈਗੀ ਅੱਜ ਕੱਲ੍ਹ ਤਾਂ। ਅਤੇ ਬਸ ਮੈਂ ਇੱਥੇ ਬਹਿ ਗਈ ਸੀ, ਮੈਂ ਥੱਕ ਗਈ ਸੀ ਅਤੇ ਬਸ ਮੈਂ ਹਿੰਮਤ ਜਿਹੀ ਕਰਕੇ ਰਗੜ ਤਾਂ ਲਿਆ। ਉੱਦਾਂ ਹੁਣ ਮੈਂ ਟੇਸਟ ਕਰੂੰਗੀ ਸਵੇਰੇ ਜਦੋਂ ਰੋਟੀ ਖਾਣੀ ਹੈ, ਅਤੇ ਉਹਦੇ ਵਿੱਚ ਪਾ ਕੇ। ਖੁਸ਼ਬੂ ਬਹੁਤ ਸੋਹਣੀ ਆਉਂਦੀ ਪਈ ਸੀ, ਹੈ ਨਾ। ਅਤੇ ਸਾਰਾ ਸਮਾਨ ਮੈਂ ਚੱਕ ਦਿੱਤਾ ਸੀ, ਰੂ ਨੂਣ ਮੇਰਾ ਰਗੜ ਹੋ ਗਿਆ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।